ਨਿਰਨਾ ਗਮਦੂਰ ਸਿੰਘ ਜੀ ਕਿਹੜਾ ਪਿੰਡਾ ਵੀਰੇ ਗੋਡੜਾ ਲਿਖ ਜੀ ਥਾਣੇ ਕਿਵੇਂ ਆਏ ਬੱਸੇ ਥਾਣੇ ਅੱਜ ਅਸੀਂ ਚਿੱਟੇ ਦੇ ਸਬੰਧ ਚ ਆਏ ਆ ਜੀ ਕੱਲ ਸਾਡੇ ਪਿੰਡ ਚ ਨੌਜਵਾਨ ਮੁੰਡੇ ਦੀ ਇੱਕ ਚਿੱਟੇ ਨਾਲ ਮੌਤ ਹੋਈ ਹੈ ਜੀ ਕੱਲ ਅਸੀਂ 4 ਵਜੇ ਉਹਨਾਂ ਦਾ ਟਰੈਪ ਲਾਇਆ ਹੋਇਆ ਸੀਗਾ ਜੀ ਇਹਨਾਂ ਨੂੰ ਫੜਨ ਵਾਸਤੇ ਇਹ ਨਹਿਰ ਤੇ ਚਾਰ ਬੰਦੇ ਆਣ ਨਸ਼ੇ ਨਾਲ ਧੁੰਦ ਪੂਰੇ ਬੈਠੇ ଥିਗੇ ਸਾਡੇ ਦੋ ਬੰਦੇ ਲੇਟ ਹੋ ਗਏ ਨਹੀਂ ਅਸੀਂ ਇਹਨਾਂ ਨੂੰ ਸੰਦੇਹਾਂ ਦਿਨੇ ਫੜਨ ਦੇ 4 ਵਜੇ ਫਿਰ ਅਸੀਂ ਸ਼ਾਮ ਨੂੰ 8 ਵਜੇ ਤਕਰੀਬਨ ਅਸੀਂ ਇਕੱਠੇ ਹੋਏ ਉਹ ਸਾਰੇ ਅਸੀਂ ਨੇ ਨਾ 2000 ਰੁਪਏ ਦਿੱਤਾ ਜੀ ਉਹਨਾਂ ਦੀ ਵੀਡੀਓ ਉਹ ਸਾਡੇ ਲਈ ਵੀ ਪ੍ਰੂਫ ਹੈਗਾਗਾ ਫਿਰ ਬੰਦੇ ਨੂੰ ਫੋਨ ਕਰਿਆ ਵੀ ਸਾਨੂੰ ਉਹ ਬੰਦੇ ਨੂੰ ਕਿਹਾ ਵੀ ਚਿੱਟਾ ਚਾਹੀਦਾ ਹੈਗਾ ਉਹ ਕਹਿੰਦਾ ਮੈਨੂੰ ਚਿੱਟਾ ਚਾਹੀਦਾ ਇਹ ਕਹਿੰਦਾ ਵੀ ਮੇਰੀ ਮੰਮੀ ਘਰੇ ਪਤਾ ਲੱਗ ਜਾਊਗਾ ਵੀ ਉੱਠਦਾ ਉਹ ਕਹਿੰਦਾ ਵੀ ਚੱਲ ਤੂੰ ਟੂਟੀਆਂ ਲੈਵੇ ਆ ਜਾ ਨਹਿਰ ਤੇ ਬਾਗਿਆ ਜਦੋਂ ਇਹ ਅਸੀਂ ਗੱਡੀ 'ਚ ਫੜੇ ਇਹਦੇ ਨਾਲ ਅਸੀਂ ਦੀਦੀ ਥਾਪੜਾ ਬਰੇਟ ਵੀ ਕਰੀ ਜਾਗੀ ਇਹਦੇ ਲਵੋਂ ਚਿੱਟਾ ਬਰਾਮਦ ਕੀਤਾ ਸੀਨੇ ਉਸ ਤੋਂ ਬਾਅਦ ਅਸੀਂ ਪਿੰਡ ਦੇ ਚੌਂਕ ਚ ਲਿਆਏ ਉੱਥੇ ਬੁੜੀਆਂ ਵੀ ਇਕੱਠੀਆਂ ਹੋਈਆਂ 100 200 ਬੰਦੇ ਦਾ ਪਿੰਡ ਦਾ ਇਕੱਠ ਹੋਇਆ ਉੱਥੇ ਉਸ ਤੋਂ ਬਾਅਦ ਅਸੀਂ ਨੇ ਪੁਲਿਸਾ ਬੁਲਾਈ ਜੀ ਪੁਲਿਸ ਕੋਲ हां ਹੁਣ ਪੁਲਿਸ ਕੋਲ ਆ ਜੀ ਮੁੰਡੇ ਦੀ ਮੌਤ ਕਿਉਂ ਹੋਈ ਹੈ ਕਾਰਨ ਕੀ ਉਹ ਮੁੰਡੇ ਦੀ ਮੌਤ ਇਹ ਚਿੱਟੇ ਕਾਰਨ ਹੋਈ ਹੈ ਜੀ ਟੀਗਾ ਲੱਗਿਆ ਹੋਇਆ ਦੀਆ ਜੀ ਮੈਂ ਇਹ ਦੇਖੇ ਵੀ ਨੇ ਜੀ ਮੈਂ ਪਰਸੋਂ ਮੂਨਕ ਫੀਲ ਛੱਡਣ ਜਾ ਰਿਹਾ ਸੀਗਾ ਜੀ ਇਹ ਤਿੰਨ ਬੰਦੇ ਮੈਂ ਲੇਲਾ ਵਾਲੀ ਸਾਈਡ ਮੋੜ ਦੇ ਦੇਖੇ ਨੇ ਜੀ ਇਹ ਤਿੰਨੇ 2 ਮਹੀਨੇ ਪਹਿਲਾਂ ਇਹ ਮੁੰਡੇ ਦੇ ਮੱਥੋਂ ਥਾਪੜੇ ਵੀ ਲੱਗੇ ਨੇ ਇੱਕ ਹੋਰ ਹੈ ਜੀ ਜਿਹਦੀ ਇਹ ਉਦੋਂ ਵੀ ਪਹਿਲਾਂ ਛੇੜੀਆਂ ਵਿੱਚ ਸਾਡੇ 3 3.5 ਲੱਖ ਰੁਪਏ ਦੀ ਜਿੰਮਤੀ ਜੀ ਇਹ ਜਿਹੜੇ ਚੱਟੇ ਨਸ਼ੇੜੀ ਨੇ ਇਹਨਾਂ ਨੇ ਸਾਡੇ ਪਿੰਡ ਦੀ ਜਿੰਮਾਂ ਵੇਚਿਆ ਜਿਹੜੀਆਂ ਪਿੰਡ ਚ ਸਾਡੇ 1 ਮਹੀਨਾ ਪਹਿਲਾਂ ਇੱਕ ਹੋਮਗਾਰਡ ਚ ਨੌਜਵਾਨ ਸੀਗਾ ਰਮਦਾਸੀਆਂ ਦਾ ਜੀ ਉਹ ਮੁੰਡੇ ਨੇ ਸੁਸਾਇਡ ਇਸੇ ਕਰਕੇ ਕੀਤੀ ਹੈ ਡਿਫਰੈਸ਼ਨ ਚਲਾ ਗਿਆ ਉਹ ਚੱਟੇ ਦਾ ਆਦੀ ਹੋ ਗਿਆ ਤੀਗਾ ਜੀ ਉਹਨੇ ਵੀ ਸੁਸਾਇਡ ਕਰ ਲਈ ਉਹਨਾਂ ਦੇ ਘਰੇ ਚੋਰੀ ਕਰੀ ਜੀ ਕਿੰਨੀ ਆ ਕਿ ਮੌਤਾਂ ਹੋਈਆਂ ਤੁਹਾਡੇ ਚੱਟੇ ਨਾਲ ਸਾਡੇ ਚੱਟੇ ਨਾਲ 3-4 ਮੌਤਾਂ ਹੋ ਗਈਆਂ ਜੀ ਹੁਣ ਕਿਸ ਤਰ੍ਹਾਂ ਮੰਗ ਕਰੀ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ ਦੇ ਖਿਲਾਫ ਠੁਕ ਦੀ ਕਾਰਵਾਈ ਕੀਤੀ ਜਾਵੇ ਜੋ ਵੀ ਇਹ ਨਸ਼ਾ ਵੇਚਦੇ ਨੇ ਹਾਂਜੀ ਕੀ ਨਾਮ ਹੈ ਮਾਦਦ ਮਨਜੀਤ ਗਾਰਡ ਜੀ ਕਿੱਥੋਂ ਆਏ ਮਾਦਦ ਅਸੀਂ ਲੇਲ ਕੋਟੜੇ ਤੋਂ ਜੀ ਕਿਉਂ ਇਕੱਠੇ ਹੋਇਆ ਅੱਜ ਥਾਣੇ ਅਸੀਂ ਜੀ ਨਸ਼ੇ ਦੇ ਖਿਲਾਫ ਕੱਲ ਸਾਡੇ ਮੁੰਡੇ ਦੀ ਇੱਕ ਦੀ ਮੌਤ ਹੋ ਗਈ ਜੀ ਨਸ਼ੇ ਕਰਕੇ ਇਹ ਚਿੱਟਾ ਵਿਕ ਰਿਹਾ ਜੀ ਇਹ ਚਿੱਟੇ ਵਾਲਿਆਂ ਨੂੰ ਚੱਕੋ ਪਿੰਡ 'ਚੋਂ ਤਾਂ ਇਕੱਠ ਹੋਇਆ ਇਹ ਵੀ ਬਸ ਕੋਈ ਇੱਥੇ ਰਹਿਣਾ ਚਾਹੀਦਾ ਵੇਚਣ ਵਾਲਾ ਸਭ ਚੁਗਿਆਣ ਕੋਟੜੇ 'ਚੋਂ ਸਾਬ ਦੇ ਜਵਾਕ ਗਾਲ ਰੱਖੇ ਨੇ ਇਹਨਾਂ ਨੇ ਹਾਂਜੀ ਸਾਡੀ ਇਹੀ ਸਰਕਾਰ ਨੂੰ ਬੇਨਤੀ ਆ ਵੀ ਇਹ ਕੱਲਾ ਕੱਲਾ ਜਣਾ ਚੁਗਿਆ ਜਾਵੇ ਜਿਹੜੇ ਵੇਚੇ ਦੇ ਨੇ ਉੱਥੇ ਪਿੰਡ 'ਚ ਬੜੇ ਵੀ ਇਹਨੇ ਹੁਣ ਕੋਈ 2 4 ਰਾਤ ਫੜਿਆ ਵੀ ਹੈ ਜੀ ਇੱਕ ਮੁੰਡਾ ਕਿੱਥੋਂ ਦਾ ਕੋਟੜੇ ਦਾ ਜੀ ਇਸ ਤਰ੍ਹਾਂ ਦੀ ਮੰਗ ਕਰਦੇ ਹਾਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਪਿੰਡੇ ਦੇ ਵਿੱਚ ਨਸ਼ਾ ਵੇਚਣ ਵਾਲਾ ਕੋਈ ਨਹੀਂ ਛੱਡਣਾ ਹੈ ਕਿ ਸਭ ਚੱਕਣੇ ਨੇ ਵੀ ਸਰੀਕਾ ਮਾਮਲਾ ਸਮਨੇ ਅੱਜ ਪਿੰਡ ਦੇ ਕੋਟੜਾ ਦੇ ਲੋਕ ਜਿਹੜੇ ਇੱਥੇ ਪਹੁੰਚੇ ਥਾਣੇ ਦੇ ਵਿੱਚ ਕੀ ਕਰਨ ਹੈਗੇ ਕੀ ਇਹ ਜਿਹੜਾ ਆਪਣੇ ਕੋਟੜਾ ਦੇ ਰਹਿਣ ਦਾ ਜਿਹੜਾ ਆਪਣੇ ਥਾਣੇ ਦੇ ਰਹਿਣ ਦਾ ਹੈ ਉੱਥੇ ਲੋਕ ਕਾਫੀ ਮਰਕੋ ਇਕੱਠੇ ਹੋ ਕੇ ਆਜੇ ਸੀ ਜਿਨ੍ਹਾਂ ਨੇ ਕਿਹਾ ਕਿ ਸਾਡੇ ਪਿੰਡ ਚ ਕਾਫੀ ਜਿਆਦਾ ਨਸ਼ੇ ਦਾ ਰੁਝਾਨ ਮਦਰ ਹੈ ਨਾਵੇਂ ਮੁੰਡੇ ਨਸ਼ੇ ਵੱਲ ਲੰਘ ਰਹੇ ਨੇ ਤੇ ਵੀ ਉਹਨੂੰ ਠੱਲ ਪਾਈ ਜਾਵੇ ਤੇ ਇਸੇ ਤਰ੍ਹਾਂ ਉਹਨਾਂ ਨੇ ਇੱਕ ਲੜਕੇ ਨੂੰ ਫੜ ਕੇ ਸਾਡੀ ਪੁਲਿਸ ਪਾਰਟੀ ਬਾਹਰ ਲਾ ਕੇ ਸੋਦੇ ਹਵਾਲੇ ਵੀ ਕੀਤਾ ਹੈ ਤੇ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਪੁਸ਼ਟੀ ਕਰ ਰਹੇ ਹਾਂ ਤੇ ਜੇ ਤਾਂ ਕੋਈ ਚੀਜ਼ ਬਰਾਮਦ ਹੁੰਦੀ ਹੈ ਤਾਂ ਜਾਬਤਾ ਸਰਕਾਰ ਦੇਖਦੀ ਹੋਊਗੀ ਸਰ ਇਹ ਇਹ ਮਨੇ ਵੀ ਕਿਹਾ ਵੀ ਪਿੰਡ ਦੇ ਵਿੱਚ ਕਾਫੀ ਮੌਤਾਂ ਜਿਹੜੀਆਂ ਹੈਗੀਆਂ ਨਸ਼ੇ ਕਾਰਨ ਹੋਈਆਂ ਹੈ ਜੇ ਕਿਸ ਤਰ੍ਹਾਂ ਦੇ ਰਗਾ ਆਪਾਂ ਜਾਂਚ ਦੇਖੋ ਆ ਇਹ ਜ਼ਿਕਰ ਕਰ ਰਹੇ ਸੀ ਮੌਤਾਂ ਹੋਈਆਂ ਨੇ ਪਰ ਸਾਨੂੰ ਕੋਈ ਮੌਤੇ ਦਾ ਲਾਹ ਨਹੀਂ ਮਿਲੀ ਹੈਗੀ ਇਸ ਤਰ੍ਹਾਂ ਦੀ ਕੋਈ ਪਿਛਲੇ ਸਮੇਂ ਦਰਾਂ ਜਿਹੜੀਆਂ ਕੋਈ ਮੌਤਾਂ ਹੋਈਆਂ ਨੇ ਤੇ ਉਹਦੇ ਬਾਰੇ ਸਾਡੇ ਕੋਲ ਥਾਣੇ 'ਚ ਕੋਈ ਤਲਾਹ ਨਹੀਂ ਦਿੱਤੀ ਤੇ ਅਗਰ ਕੋਈ ਤਲਾਹ ਦਿੱਤੀ ਹੁੰਦੀ ਫਿਰ ਜ਼ਰੂਰ ਦੋਸ਼ੀ ਖੜਾ ਕਰੀ ਹੁੰਦੀ ਜਿਹੜਾ ਮੁੰਡਾ ਫੜਾਇਆ ਜੀ ਉਹਦੇ ਕੀ ਚੱਲ ਰਿਹਾ ਹੈ ਮੇਰੇ ਚਾਰਜ ਦੇਖੋ ਉਹਦੀ ਪੁਲਿਸ ਪਾਰਟੀ ਸਾਡੀ ਪੁੱਛਗਿੱਛ ਕਰ ਰਹੀ ਹੈ ਤੇ ਕੋਸ਼ਿਸ਼ ਕਰਕੇ ਜਿਬਾਨਦੀ ਕਾਰਵਾਈ ਹੈ ਅਮੋਚ ਰੰਦੀ ਜਾਊਗੀ ਜੋ ਰਿਕਵਰੀ ਅਨਸਾਰ ਜਿਹੜੀ ਇਹ ਕਾਰਵਾਈ ਚੱਲ ਰਹੀ ਹੈ ਸਰਿੰਡ ਵਾਲਿਆਂ ਕੀ ਦੱਸਿਆ ਇਹਨੂੰ ਇਸਿਸਵਾਂ ਦੇ ਵਿੱਚ ਇਹਦਾ ਬਿਲਕੁਲ ਤੈਵੀਰ ਟੁੱਟਿਆ ਨਾ ਫਾਰਵਰੀ ਹੈ ਜਾਂ ਕਰਦਾ ਹੈ ਪਿੰਡ ਵਾਲੇ ਤਾਂ ਕਹਿੰਦੇ ਨੇ ਵੀ ਇਹ ਨਸ਼ਾ ਵੇਚਦਾ ਹੈ ਜਿਹੜਾ ਬੰਦਾ ਉਹਨਾਂ ਨੇ ਫੜਾਇਆ ਪੁਲਿਸ ਪਾਰਟੀ ਨੂੰ ਤੇ ਜੋ ਪਿੰਡ ਵਾਲੇ ਪਹਿਲਾਂ ਕਿਸੇ ਨੇ ਧਿਆਨ ਨਹੀਂ ਲਿਆਂਦਾ ਪਤਾ ਨਹੀਂ ਕਿਹੜੇ ਕਾਰਨ ਕਰਕੇ ਪਰੰਤੂ ਅੱਜ ਕਾਫੀ ਲੋਕ ਇਕੱਠੇ ਹੋ ਕੇ ਪਿੰਡ ਦੇ ਆਏ ਨੇ ਤੇ ਅਸੀਂ ਇਹਦੀ ਪ੍ਰੋਪਰ ਜਾਂਚ ਕਰਕੇ ਬਿਲਕੁਲ ਸਖਤ ਕਾਰਵਾਈ ਕਰਾਂਗੇ ਸਰ ਕੀ ਕੀ ਕਹਿਣਾ ਚਾਹੂੰਗਾ ਪਿੰਡਵਾਲਾ ਨੂੰ ਕਿ ਕਿ ਨਸ਼ਾ ਜਿਸ ਤਰ੍ਹਾਂ ਪਿੰਡਵਾਲਾ ਵਿੱਚ ਪਿੰਡਵਾਲਾ ਵਿੱਚ ਹੀ ਕਹਿਣਾ ਚਾਹੁੰਦਾ ਜੀ ਵੀ ਜਿਸ ਤਰ੍ਹਾਂ ਤੁਸੀਂ ਅੱਜ ਜਿਵੇਂ ਉੱਠੇ ਹੋ ਇਸ ਤਰ੍ਹਾਂ ਸਾਰੇ ਪਿੰਡਾਂ ਨੂੰ ਹੀ ਕੱਲਾ ਇਹ ਪਿੰਡ ਨਹੀਂ ਸਾਰਿਆਂ ਨੂੰ ਨਸ਼ੇ ਦੇ ਖਿਲਾਫ ਉੱਠਣਾ ਪੈਣਾ ਹੈ ਆਪਾਂ ਨੂੰ ਪਿੰਡਾਂ ਦੇ ਵਿੱਚ ਪਹਿਰੇ ਵੀ ਲਾਉਣੇ ਪੈਣਗੇ ਦਿਨ ਰਾਤ ਦੇ ਕਿਉਂਕਿ ਨਸ਼ਾ ਜਿਹੜਾ ਦਿਨੇ ਹੀ ਦਿਨੇ ਹੀ ਚੱਲਦ ਨੇ ਇਹ ਦਿਨ ਦੇ ਪਹਿਰੇ ਹੀ ਲਾਉਣੇ ਪੈਣਗੇ ਇਹ ਸ਼ੱਕੀ ਬੰਦੇ ਜਿਹੜੇ ਬਾਹਰੋਂ ਆਉਂਦੇ ਨੇ ਕੋਈ ਨਸ਼ਾ ਦੇਣ ਆਉਂਦੇ ਨੇ ਜਾਂ ਲੈਣ ਆਉਂਦੇ ਨੇ ਉਹਨਾਂ ਨੂੰ ਵੀ ਰੋਕਣਾ ਪਊਗਾ ਤੇ ਇਦਾਂ ਦੇ ਪੰਨਾ ਚ ਕਈਆਂ ਚਾਹਦੇ ਵੀ ਰਹੇ ਨੇ ਬਹੁਤ ਸਕਸੈਸਫੁਲ ਹੋਏ ਨੇ ਕਿ ਕਮੇਟੀ ਕਿ ਕਮੇਟੀ ਬਣਾएंगे यार हां जी ਇਸ ਪਿੰਡ ਦੀ ਵਜ੍ਹਾ ਮੈਂ ਇਹਨਾਂ ਨਾਲ ਗੱਲ ਕੀਤੀ ਹੈਗੀ ਇਹ ਇੱਕ ਕਮੇਟੀ ਬਣਾ ਰਹੇ ਹਾਂ 15 ਕ ਬੰਦਿਆਂ ਦੀ ਤੇ ਉਹਦੇ ਮੁਤਾਬਕ ਫਿਰ ਇਹ ਪ੍ਰੋਪਰ ਉਹ ਵੀ ਕਿਹੜਾ ਬੰਦਾ ਨਸ਼ਾ ਕਰਦਾ ਹੈ ਉਹਦਾ ਨਸ਼ਾ ਛਡਾਉਣਾ ਪਊਗਾ ਛਡਾਉਣ ਲਈ ਕੋਸ਼ਿਸ਼ ਕਰਨਗੇ ਜਿਹੜਾ ਕਿ ਵੇਚਦੇ ਨੇ ਉਹਨਾਂ ਦੇ ਖਿਲਾਫ ਐਕਸ਼ਨ ਲੈ ਲਈ ਇਹ ਸਾਨੂੰ ਦਰਵਾ ਦੇਣਗੇ ਜਿਹੜਾ